ਦੀ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਆ ਕਿਉਂਕਿ ਤੁਸੀਂ ਸਾਰੇ بڑے ਦਿਨਾਂ ਤੋਂ ਇਸ ਗੱਲ ਦੀ ਇੰਤਜ਼ਾਰ ਕਰ ਰਹੇ ਸੀ ਕਿ ਤਰਨ ਤਰਨ ਦੀ ਜਿਹੜੀ ਜਿਮਨੀ ਚੋਣ ਆ ਰਹੀ ਆ ਉਹਦੇ ਲਈ ਉਮੀਦਵਾਰ ਪੰਥਕ ਧਿਰਾਂ ਵੱਲੋਂ ਕੌਣ ਹੋਊਗਾ ਸੋ ਉਹਦੇ ਲਈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਸਾਡੇ ਨਾਲ ਸਰਦਾਰ ਸੰਦੀਪ ਸਿੰਘ ਜੀ ਸਣੀ ਜਿਹੜੇ ਇਸ ਵੇਲੇ ਜੇਲ੍ਹ ਵਿੱਚ ਨੇ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਬੈਠੇ ਨੇ ਉਹਨਾਂ ਦੀ ਧਰਮ ਪਤਨੀ ਉਹ ਵੀ ਸਾਡੇ ਨਾਲ ਬੈਠੇ ਨੇ ਤੇ ਉਹਨਾਂ ਦੇ ਸਾਡੇ ਜਿਹੜੇ ਵੀਰ ਨੇ ਉਹ ਵੀ ਸਰਦੀਪ ਸਿੰਘ ਜੀ ਇੱਥੇ ਬੈਠੇ ਨੇ ਸੋ ਉਹਨਾਂ ਦੇ ਵੀਰ ਸਰਦਾਰ ਮਨਦੀਪ ਸਿੰਘ ਜੀ ਉਹ ਵੀ ਸਾਡੇ ਨਾਲ ਇੱਥੇ ਬੈਠੇ ਨੇ ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਇਹਦੇ ਵਿੱਚ ਅਸੀਂ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਆ ਉਹਦਾ ਕੈਂਡੀਡੇਟ ਸਮੁੱਚੀਆਂ ਪੰਥਕ ਧਿਰਾਂ ਵੱਲੋਂ ਤੇ ਖਾਲਸਾ ਪੰਥ ਵੱਲੋਂ ਅਨਾਉਂਸ ਕਰਨ ਜਾ ਰਹੇ ਆ ਸੋ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਅੰਦਰ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਲਈ ਤਰਨ ਤਰਨ ਦੀ ਇੱਕ ਚੋਣ ਬਹੁਤ ਮਹੱਤਤਾ ਰੱਖਦੀ ਹੈ ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਚੋਣ ਆ ਇਹ ਪੰਥ ਤੇ ਦਿੱਲੀ ਦਾ ਤਰਨ ਤਰਨ ਦੇ ਵਿੱਚ ਇੱਕ ਮੁੱਦਿਆਂ ਦੇ ਉੱਤੇ ਗਹਿ ਗੱਜ ਮੁਕਾਬਲਾ ਹੋਣ ਜਾ ਰਿਹਾ ਸੋ ਉਹਦੇ ਲਈ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੇ ਇੱਕ ਇਹ ਫੈਸਲਾ ਕੀਤਾ ਕਿ ਅਸੀਂ ਇਹ ਚੋਣ ਆਪਣੀ ਪਾਰਟੀ ਦੇ ਉਸ ਤੋਂ ਉੱਪਰ ਉੱਠ ਕੇ ਜਿਹੜੀਆਂ ਸਮੁੱਚੇ ਪੰਥ ਦੀਆਂ ਭਾਵਨਾਵਾਂ ਨੇ ਤਰਨ ਤਰਨ ਦੇ ਇਲਾਕੇ ਦੇ ਲੋਕਾਂ ਦੀਆਂ ਜੋ ਭਾਵਨਾਵਾਂ ਨੇ ਪੰਜਾਬ ਦੀਆਂ ਭਾਵਨਾਵਾਂ ਨੇ ਤੇ ਸਮੁੱਚੇ ਦੇਸ਼ ਵਿਦੇਸ਼ ਦੇ ਵਿੱਚੋਂ ਜੋ ਸੰਗਤ ਦੀਆਂ ਭਾਵਨਾਵਾਂ ਨੇ ਉਹਦੇ ਮੁਤਾਬਕ ਅੱਜ ਅਸੀਂ ਇਸ ਕੈਂਡੀਡੇਟ ਦੀ ਉਮੀਦਵਾਰ ਦੀ ਚੋਣ ਕੀਤੀ ਹੈ ਉਹ ਚੋਣ ਕਰਨ ਦੇ ਲਈ ਅਸੀਂ ਸਮਝਦੇ ਹਾਂ ਕਿ ਖਾਲਸਾ ਪੰਥ ਸਾਡੀਆਂ ਰਵੈਤਾਂ ਇਹ ਰਹੀਆਂ ਨੇ ਕਿ ਜਿਹੜੇ ਲੋਕਾਂ ਨੇ ਪੰਜਾਬ ਦੇ ਲਈ ਕੁਰਬਾਨੀਆਂ ਕੀਤੀਆਂ ਜਿਨ੍ਹਾਂ ਲੋਕਾਂ ਨੇ ਇਸ ਪੰਥ ਦੇ ਅੰਦਰ ਆਪਣੀਆਂ ਸ਼ਹਾਦਤਾਂ ਸੱਚ ਦੀ ਗੱਲ ਨੂੰ ਲੈ ਕੇ ਦਿੱਤੀਆਂ ਔਰ ਜਿਨ੍ਹਾਂ ਲੋਕਾਂ ਨੇ ਪੰਥ ਦੇ ਨਾਲ ਉਹ ਹਮੇਸ਼ਾ ਖੜੇ ਹੋਏ ਨੇ ਅੱਜ ਉਸ ਪਰਿਵਾਰ ਦੇ ਵਿੱਚੋਂ ਅਸੀਂ ਕੈਂਡੀਡੇਟ ਤੁਹਾਨੂੰ ਦੇਣ ਜਾ ਰਹੇ ਹਾਂ ਸੋ ਬੜੇ ਇਸ ਮਾਜੇ ਦੇ ਅੰਦਰ ਜਿਹੋ ਜਿਹੇ ਹਾਲਾਤ 1984 ਤੋਂ ਬਾਅਦ ਬਣੇ ਸਗੇ ਉਹਦੇ ਵਿੱਚ ਬੜੇ ਜ਼ਾਲਮ ਲੋਕਾਂ ਨੇ ਪੰਜਾਬ ਦੇ ਅੰਦਰ ਸਾਡੇ ਮਨੁੱਖੀ ਅਧਿਕਾਰਾਂ ਦੇ ਰਾਖੇ ਸਰਦਾਰ ਜਸਵੰਤ ਸਿੰਘ ਖਾਲੜਾ ਵਰਗੇ ਔਰ ਸਾਡੇ ਨੌਜਵਾਨਾਂ ਨੂੰ ਬੀਬੀਆਂ ਨੂੰ ਔਰ ਇਥੋਂ ਤੱਕ ਕਿ ਸੰਤ ਮਹਾਪੁਰਸ਼ਾਂ ਨੂੰ ਵੀ ਨਹੀਂ ਬਖਸ਼ਿਆ ਉਹਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਕੋ-ਕੋ ਕੇ ਸੂਬਾ ਸਰਵਹੰਦ ਵਰਗੇ ਲੋਕਾਂ ਨੇ ਮਾਰਿਆ ਸੀ ਸੋ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਪੰਥ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਦੇ ਮੁਤਾਬਕ ਅਸੀਂ ਜੋ ਅੱਜ ਫੈਸਲਾ ਕਰਨ ਜਾ ਰਹੇ ਹਾਂ ਉਹਦੇ ਲਈ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਵਿੱਚ ਆਪਾਂ ਕਿਹਾ ਸੀ ਕਿ ਅਸੀਂ ਇਹਨਾਂ ਦੇ ਪਰਿਵਾਰ ਨੂੰ ਮਿਲਣ ਜਾ ਰਹੇ ਹਾਂ ਕਿ ਉਹਨਾਂ ਨੂੰ ਇਹ ਕਹਿਣ ਜਾ ਰਹੇ ਆ ਵਿਸ਼ਵਾਸ ਦਿਵਾਉਣ ਜਾ ਰਹੇ ਆ ਕਿ ਤੁਸੀਂ ਇਲੈਕਸ਼ਨ ਲੜੋ ਅਸੀਂ ਤੁਹਾਡੇ ਨਾਲ ਆ ਸੋ ਇਹਨਾਂ ਨੇ ਉਹ ਬੇਨਤੀ ਪ੍ਰਵਾਨ ਕੀਤੀ ਆ ਸੋ ਉਹ ਰੋ ਬੇਨਤੀ ਜਿਹੜੀ ਪ੍ਰਵਾਨ ਕੀਤੀ ਉਹਦੇ ਲਈ ਅਸੀਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਪੰਜਾਬ ਦੀ ਧਰਤੀ ਦੇ ਉੱਤੇ ਅੱਜ ਨਸ਼ਿਆਂ ਦਾ ਦੌਰ ਚੱਲ ਰਿਹਾ ਪੰਜਾਬ ਦੀ ਧਰਤੀ ਦੇ ਉੱਤੇ ਅਰਾਜਕਤਾ ਫੈਲੀ ਹੋਈ ਆ ਔਰ ਬਹੁਤ ਸਾਰੇ ਉਹ ਮਸਲੇ ਨੇ ਜਿਨ੍ਹਾਂ ਨੂੰ ਅਸੀਂ ਸਾਡੇ ਪ੍ਰੈਸ ਨੋਟ ਦੇ ਵਿੱਚ ਵੀ ਦੱਸਿਆ ਹੋਇਆ ਸੋ ਉਹਦੇ ਲਈ ਮੈਂ ਬੇਨਤੀ ਕਰੂੰਗਾ ਕਿ ਜਿਹੜੀਆਂ ਸਾਡੀਆਂ ਇਹ ਭਾਵਨਾਵਾਂ ਸੀਗੀਆਂ ਉਹਦੇ ਮੁਤਾਬਕ ਮੈਂ ਸੰਦੀਪ ਖੋਣਾ ਦੀ ਜਿਹੜੀ ਮੈਸੇਜ ਨੇ ਭੈਣ ਜੀ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਅਸੀਂ ਇਹਨਾਂ ਨੂੰ ਪ੍ਰੋਗਰਾਮ ਦੱਸਿਆ ਜੋ ਇਹ ਪਰਿਵਾਰ ਨੇ ਫੈਸਲਾ ਕੀਤਾ ਉਹਦੇ ਬਾਰੇ ਵੀ ਇਹ ਦੱਸਣ ਫਿਰ ਮੈਂ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਭਰਾ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਇਹਦੇ ਵਿੱਚ ਆਪਣੇ ਸ਼ਬਦ ਬੋਲਣ ਔਰ ਮੈਂ ਬਾਪੂ ਜੀ ਨੂੰ ਸਰਦਾਰ ਕਰਸੇਮ ਸਿੰਘ ਜੀ ਪਿਤਾ ਭਾਈ ਅਮਰਤਪਾਲ ਸਿੰਘ ਜੀ ਉਹਨਾਂ ਨੂੰ ਵੀ ਕਹੂੰਗਾ ਕਿ ਉਹ ਆਪਣੇ ਇਸ ਕੈਂਡੀਡੇਟ ਦਾ ਜਿਹੜਾ ਨਾਂ ਉਹ ਸਮੁੱਚੀਆਂ ਪੰਥਕ ਧਰਾਂ ਤੇ ਖਾਲਸਾ ਪੰਥ ਵੱਲੋਂ ਇੱਥੇ ਉਹ ਉਹਨਾਂ ਦਾ ਨਾਂ ਉਮੀਦਵਾਰ ਦਾ ਜਿਹੜਾ ਘੋਸ਼ਿਤ ਕਰਨ ਸਾਡੇ ਨਾਲ ਸਰਦਾਰ ਸਰਬਜੀਤ ਸਿੰਘ ਜੀ ਮੈਂਬਰ ਪਾਰਲੀਮੈਂਟ ਉਹ ਵੀ ਅੱਜ ਇੱਥੇ ਪਹੁੰਚੇ ਨੇ ਸਾਡੇ ਨਾਲ ਸਰਦਾਰ ਗਰਦੀਪ ਸਿੰਘ ਜੀ ਬਠਿੰਡਾ ਉਹ ਵੀ ਆਏ ਨੇ ਉਹਨਾਂ ਦੇ ਨਾਲ ਭਾਈ ਮੋਹਕਮ ਸਿੰਘ ਜੀ ਜਿਹੜੇ ਪੰਥਕ ਧਰਾਂ ਦੇ ਵਿੱਚੋਂ ਬੜਾ ਵੱਡਾ ਸਮਾਪੰਥ ਲਈ ਹੋ ਸਾਰਾ ਕੁਝ ਕਰਦੇ ਰਹੇ ਨੇ ਉਹ ਵੀ ਸਾਡੇ ਨਾਲ ਆਏ ਨੇ ਸਰਦਾਰ ਜਸਕਰਨ ਸਿੰਘ ਕਾਨ ਸਿੰਘ ਵਾਲਾ ਤੇ ਹੋਰ ਬਹੁਤ ਸਾਰੇ ਸਾਡੇ ਪੰਥ ਨੂੰ ਪਿਆਰ ਕਰਨ ਵਾਲੇ ਵੀਰ ਇੱਥੇ ਪਹੁੰਚੇ ਆ ਸੋ ਮੈਂ ਹੁਣ ਸਭ ਤੋਂ ਪਹਿਲਾਂ ਬਾਪੂ ਜੀ ਨੂੰ ਕਹੂੰਗਾ ਕਿ ਇਹ ਜਿਹੜੀ ਅੱਜ ਦਾ ਸਾਡਾ ਇਹ ਪ੍ਰੋਗਰਾਮ ਹੈ ਪ੍ਰੈਸ ਕਾਨਫਰੰਸ ਦੇ ਅੰਦਰ ਅਸੀਂ ਜਿਹੜਾ ਉਮੀਦਵਾਰ ਘੋਸ਼ਿਤ ਕਰਨ ਜਾ ਰਹੇ ਹਾਂ ਉਹਦੀ ਗੱਲ ਬਾਪੂ ਜੀ ਬੋਲ ਕੇ ਸੰਗਤ ਨੂੰ ਦੱਸਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਇੱਥੇ ਸੰਦੀਪ ਸਿੰਘ ਦਾ ਸੁਨੇਹਾ ਲੈਣ ਆਈ ਹਾਂ ਸਾਰਿਆਂ ਨੂੰ ਸਿੱਖ ਫੋਰਮ ਨੂੰ ਸਿੱਖ ਸੰਗਤ ਨੂੰ ਕੁਝ ਸਮੇਂ ਪਹਿਲਾਂ ਸਿੱਖ ਜਥੇਬੰਦੀਆਂ ਨੇ ਸਾਨੂੰ ਸੁਨੇਹੇ ਲੈਣੇ ਸ਼ੁਰੂ ਕੀਤੇ ਸੀ ਕਿ ਵੀ ਤੁਸੀਂ ਸੰਦੀਪ ਸਿੰਘ ਨੂੰ ਮਤਲਬ ਤਰਨਤਾਰਨ ਚਿੰਮੀ ਜੋਰ ਇਲੈਕਸ਼ਨ ਵਿੱਚ ਖੜਾ ਕੀਤਾ ਜਾਵੇ ਤੇ ਇਸ ਵਿਸ਼ੇ ਤੇ ਕਾਫੀ ਸਮਾਂ ਸੰਦੀਪ ਸਿੰਘ ਨਾਲ ਗੱਲਬਾਤ ਕਰਨ ਤੋਂ ਬਾਅਦ ਸੰਦੀਪ ਸਿੰਘ ਨੇ ਸਿਕ ਸੰਗਤ ਦੀ ਜ਼ਿੰਮੇਵਾਰੀ ਆਪਣੇ ਵੱਡੇ ਭਰਾ ਮਨਦੀਪ ਸਿੰਘ ਨੂੰ ਲਈ ਹੈ ਤੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਹ ਜ਼ਿੰਮੇਵਾਰੀ ਮੈਂ ਆਪਣੇ ਵੱਡੇ ਭਰਾ ਮਨਦੀਪ ਸਿੰਘ ਨੂੰ ਸੌਂਪਦਾ ਆ ਕਿਉਂਕਿ ਉਹਨਾਂ ਦਾ ਸੋਚਣਾ ਹੈ ਕਿ ਉਹ ਨਹੀਂ ਚਾਹੁੰਦੇ ਕਿ ਮਤਲਬ ਮੈਂ ਇਹ ਜ਼ਿੰਮੇਤ ਮਤਲਬ ਉਹ ਨਹੀਂ ਚਾਹੁੰਦੇ ਕਿ ਇੱਦਾਂ ਕਰਕੇ ਉਹ ਨਹੀਂ ਮੈਂ ਜੀਤ ਜੀ ਜੇ ਕਿੰਨੇ ਬੈਠੇ ਤਾਂ ਬਿਲਕੁਲ ਹਾਂ ਮਤਲਬ ਜੇ ਮੈਂ ਚਲੋ ਜਿਤਨੀ ਜਾਂਦਾ ਵਾਂ ਤੇ ਉਹ ਨਹੀਂ ਚਾਹੁੰਦੇ ਕਿ ਮੈਂ ਸੇ ਸੰਗਤੀ ਸੇਵਾ ਨਾ ਕਰ ਪਾਵਾਂ ਇਸ ਲਈ ਉਹ ਜ਼ਿੰਮੇਵਾਰੀ ਆਪਣੇ ਭਰਾ ਨੂੰ ਦਿੰਦੇ ਨੇ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਤਰਨਤਨ ਤੋਂ ਉਮੀਦਵਾਰ ਦਾ ਐਲਾਨ ਕਰਨ ਵਾਸਤੇ ਇਸਦੀ ਗਈ ਆ ਅਸੀਂ ਜੋ ਸੰਦੀਪ ਸਿੰਘ ਸਣੀ ਦੇ ਪਰਿਵਾਰ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਦੇ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਜੋ ਸੰਗਤ ਦੀਆਂ ਭਾਵਨਾਵਾਂ ਬਹੁਤ ਸੀ ਜਾਂ ਉਹਨਾਂ ਦੀ ਮਾਤਾ ਜੀ ਲੜਨ ਚਾਹਣ ਜਾਂ ਉਹਨਾਂ ਦੇ ਮੈਸੇਜ ਲੜਨਾ ਪਰ ਅਸੀਂ ਉਹਨਾਂ ਦੇ ਪਰਿਵਾਰ ਤੇ ਛੱਡੀ ਸੀ ਗੱਲ ਕਿ ਤੁਸੀਂ ਪਰਿਵਾਰ ਫੈਸਲਾ ਕਰੋ ਕਿ ਤੁਸੀਂ ਕਿਹਨੂੰ ਲੜਾਉਣ ਚਾਹੁੰਦੇ ਉਹਨਾਂ ਨੇ ਪਰਿਵਾਰ ਚ ਆਪਸ ਵਿੱਚ ਮਿਲ ਬੈਠ ਕੇ ਫੈਸਲਾ ਕੀਤਾ ਕਿ ਉਹਨਾਂ ਦੇ ਜੋ ਸੰਦੀਪ ਸਿੰਘ ਸੱਲੀਆਂ ਉਹਦੇ ਵੱਡੇ ਭਰਾਤਾ ਸਰਦਾਰ ਮਨਦੀਪ ਸਿੰਘ ਜੀ ਉਹ ਉਹਨਾਂ ਨੂੰ ਥੋੜਾ ਉੱਚੀ ਬੋਲੋ ਉਹ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਇਸ ਉਮੀਦਵਾਰ ਹੋ ਸਕਦੇ ਆ ਤੇ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸਰਦਾਰ ਮਨਦੀਪ ਸਿੰਘ ਨੂੰ ਅਸੀਂ ਸਮੁੱਚੇ ਖਾਲਸਾ ਪੰਥ ਵੱਲੋਂ ਇਹ ਉਮੀਦਵਾਰ ਕੋਸ਼ਤ ਕਰਦੇ ਆ ਤੇ ਇਹ ਅਸੀਂ ਉਹਨਾਂ ਦਾ ਧਨ ਮਨ ਧਨ ਨਾਲ ਦਿਨ ਰਾਤ ਮਿਹਨਤ ਕਰਕੇ ਸਾਥ ਦੇਵਾਂਗੇ ਸਾਡੀ ਤੇ ਅਸੀਂ ਦੂਜੀਆਂ ਧਿਰਾਂ ਨੂੰ ਵੀ ਸਾਰਿਆਂ ਨੂੰ ਆਵਾਜ਼ ਮਾਰਦੇ ਆ ਕਿ ਇਹ ਇੱਕ ਸਾਡੀ ਕੌਮੀ ਲੜਾਈ ਆ ਤੇ ਇਹਦੇ ਵਿੱਚ ਤੁਸੀਂ ਸਾਰੇ ਜਾਣੇ ਸਾਰੇ ਪਾਰਟੀ ਬਾਜੀ ਢੜੇ ਬਾਜੀ ਤੋਂ ਉਪਰ ਉੱਠ ਕੇ ਆਪਾਂ ਸਾਰੇ ਪੰਜਾਬੀਆਂ ਨੂੰ ਹਮਲਾ ਮਾਰਨਾ ਚਾਹੀਦਾ ਹੈ ਕਿ ਜੋ ਜ਼ੁਲਮ ਜੋ ਦਿਨ ਦਿਹਾੜੇ ਇੱਥੇ ਹਾਲਾਤ ਜਦੋਂ ਦੇ ਰਾਜਤਾ ਫੈਲੀ ਹੋਈ ਆ ਜੇਲ੍ਹਾਂ ਚ ਵੀ ਨਹੀਂ ਸਾਡੇ ਬੰਦੇ ਸੁਰੱਖਿਆਤ ਉੱਥੇ ਵੀ ਦੇਖੋ ਇਹ ਸੰਦੀਪ ਸੰਨੀਣਾ ਕੀ ਕੁਛ ਵਾਪਰਿਆ ਉਹਨਾਂ ਨੂੰ ਉੱਥੇ ਵੀ ਟਾਰਗੇਟ ਕੀਤਾ ਗਿਆ ਬਹੁਤ ਬੁਰੇ ਹਾਲਾਤ ਉਹਨਾਂ ਨੇ ਬਹੁਤ ਰਿਪੋਰਟ ਮਾਰ ਕੀਤੀ ਗਈ ਉਹ ਅਜੇ ਤੱਕ ਵੀ ਠੀਕ ਨਹੀਂ ਗਏ ਜਾਂ ਆ ਥੋੜੇ ਦਿਨ ਪਹਿਲਾਂ ਆ ਬਰਨਾਲੇ ਦੇ ਨੇੜੇ ਸਹਿਣਾਪਿੰਡ ਚ ਵੀ ਇੱਕ ਸਰਪੰਚ ਦਾ ਕਤਲ ਹੋਇਆ ਇਹੋ ਜਿਹੇ ਹਾਲਾਤਾਂ ਚੋਂ ਪੰਜਾਬ ਨੂੰ ਕੱਢਣ ਵਾਸਤੇ ਅਸੀਂ ਚਾਹੁੰਦੇ ਕਿ ਪੰਜਾਬ ਨੂੰ ਪੰਥ ਨੂੰ ਪਿਆਰ ਕਰਨ ਵਾਲੀਆਂ ਸਾਰੀਆਂ ਜੜੀਆਂ ਇੱਕ ਪਲੇਟਵਾਰਮ ਤੇ ਇਕੱਠੀਆਂ ਹੋਣ ਤੇ ਇਹ ਇਹਨਾਂ ਹਾਲਾਤਾਂ ਚੋਂ ਪੰਜਾਬ ਨੂੰ ਕੱਢਿਆ ਜਾਵੇ ਇਸ ਕਰਕੇ ਮੈਂ ਸਰਦਾਰ ਮਨਦੀਪ ਸਿੰਘ ਨੂੰ ਉਹਨਾਂ ਨੂੰ ਵਧਾਈ ਵੀ ਦਿੰਨਾ ਕਿ ਉਹਨਾਂ ਨੂੰ ਪੂਰੇ ਪੰਥ ਨੇ ਜਿਹੜਾ ਕਿ ਇੱਕ ਉਹ ਉਹਨਾਂ ਤੇ ਮੋਹਰ ਲਾਈ ਆ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ ਅੰਗ ਸੰਸਾਹੀ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅੱਜ ਤੱਕ ਲੋਕ ਕਿਹਾ ਵੀ ਗਿਆ ਸੀ ਪ੍ਰਮਾਤਮਾ ਕੋਲ ਸਿਰ ਨਾ ਸੋਨਹਾਰਾ ਸਾਰੀ ਜੀ ਹਾਲ ਪ੍ਰਮਾਤਮਾ ਨੇ ਮੁੱਖਿਆ ਵੀ ਗਿਆ ਸੀ ਉਹਨਾਂ ਨੂੰ ਕਿ ਤਰਨਾ ਚ ਨਾ ਖੜਾ ਕਰੋ ਚਾਚਾ ਨਹੀਂ ਇਹ ਤੇ ਪਰਿਵਾਰੀ ਦੱਸ ਸਕਦਾ ਮੇਰੇ ਖਿਆਲ ਹੈ ਕਿ ਅਸੀਂ ਤੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿ ਠੀਕ ਹੈ ਕਿ ਕੋਈ ਉਹਨਾਂ ਤੇ ਕੀ ਆ ਵੀ ਗਿਆ ਹੋਵੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਅਸੀਂ ਤੇ ਪਰਿਵਾਰ ਨੂੰ ਤੇ ਕੋਈ ਅਸੀਂ ਵੀ ਕੋਈ ਦਬਾਅ ਨਹੀਂ ਪਾਇਆ ਅਸੀਂ ਪਰਿਵਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਜੇ ਤੁਹਾਡੀ ਮਰਜ਼ੀ ਹੋਵੇ ਤੇ ਤੁਸੀਂ ਇਹ ਪਰਿਵਾਰ ਦਾ ਤੇ ਸਮੂਹ ਚੀਆਂ ਸਿੱਖ ਸੰਗਤਾਂ ਦਾ ਫੈਸਲਾ ਵਾ ਇਸ ਕਰਕੇ ਇਹ ਸਾਰੇ ਭਾਈ ਅਮਰਪਾਲ ਸਿੰਘ ਸੂਚਿਤ ਕੀਤਾ ਗਿਆ ਹੈ ਜੀ ਹਾਂਜੀ ਭਾਈ ਅਮਰਪਾਲ ਸਿੰਘ ਨੂੰ ਸੂਚਿਤ ਕੀਤਾ ਗਿਆ ਸੀ ਉਹਨਾਂ ਕੋਲ ਗੱਲਬਾਤ ਸੀ ਉਹਨਾਂ ਨੇ ਕਿ ਉਹ ਨਹੀਂ ਪਰ ਲਾਉਂਦੇ ਨਹੀਂ ਉਹਨਾਂ ਨੇ ਤੇ ਸਾਰਾ ਕੁਝ ਸਾਡੇ ਦੇ ਛੱਡਿਆ ਇੱਕ ਉਹਨਾਂ ਦੇ ਕਿ ਬਾਹਰ ਗਰਾਉਂਡ ਤੇ ਕੀ ਹੋ ਰਿਹਾ ਮੈਂ ਤਾਂ ਬਹੁਤ ਦੂਰ ਬੈਠਾ ਹਾਂ ਜੋ ਤੁਹਾਨੂੰ ਠੀਕ ਲੱਗਦਾ ਸਿੱਖ ਪੰਦੀਆਂ ਭਾਵਨਾ ਅਨਸਾਰ ਲੋਕਾਂ ਦੀ ਸੰਗਤਾਂ ਦੇ ਜੋ ਸੰਗਤਾਂ ਚਾਹੁੰਦੀਆਂ ਉਹਦੇ ਹਿਸਾਬ ਨਾਲ ਤੁਸੀਂ ਫੈਸਲਾ ਕਰੋ ਮੈਂ ਉਸ ਤਰ੍ਹਾਂ ਦੀ ਜਿਹੜੀ ਉਮੀਦਵਾਰੀ ਜਿਹੜੀ ਸੰਦੀਪ ਸਿੰਘ ਦੇ ਭਰਾ ਹੋਣਾਂ ਨੂੰ ਦਿੱਤੀ ਮੰਡੀ ਟੈਂਟ ਨੂੰ ਬਟ ਇਹ ਇਹਦੇ ਵਿੱਚ ਉਹਨਾਂ ਦੀ ਕੀ ਕਾਰਗੁਜ਼ਾਰੀ ਜਿਹੜੀ ਤੁਸੀਂ ਪੰਥ ਨੂੰ ਦੱਸਣਾ ਚਾਹੁੰਦੇ ਜੀ ਯੋਗੀ ਇਹ ਵੀ ਸਵਾਲ ਉੱਠੀ ਉਸ ਨੂੰ ਇਹ ਕਹਿੰਦਾ ਕਿ ਜਿਹੜਾ ਸੰਦੀਪ ਚੰਗੂਵਾਲਾ ਨੇ ਜਿਹੜਾ ਕੀਤਾ ਸੀ ਕਰਾ ਉਹਨੂੰ ਵੀ ਜਸਟੀਫਾਈ ਕਰਦੇ ਜੇ ਕਿ ਜੋ ਉਹਨਾਂ ਨੇ ਕੀਤਾ ਉਹ ਸਹੀ ਕੀਤਾ ਸੀਗਾ ਨਹੀਂ ਮੇਰਾ ਖਿਆਲ ਹੈ ਕਿ ਜੋ ਸੁਭਾ ਸਰਹੰਦਰ ਗਿਆ ਨੇ ਸਾਡੀ ਨੌਜਵਾਨੀ ਤੇ ਸਾਡੇ ਜੋ ਬਜ਼ੁਰਗਾਂ ਤੇ ਬੱਚਿਆਂ ਤੇ ਸੰਤਾਂ ਮਹਾਂਪੁਰਸ਼ਾਂ ਤੇ ਖਾਲੜਾ ਵਰਗਿਆਂ ਜਿਹੜੇ ਇੱਕ ਮਨੁੱਖੀ ਅਧਿਕਾਰ ਦੇ ਬਹੁਤ ਵੱਡੇ ਤੇ ਸੀਗੇ ਉਹ ਉਹ ਉਹਨਾਂ ਵਰਗਿਆਂ ਨੂੰ ਮਾਰਨਾ ਉਹ ਵੀ ਕੋਈ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਪ੍ਰਤੀਕਰਮੀ ਹੈ ਜੀ ਗੱਲ ਪਹਿਲੇ ਤਾਂ ਸੰਦੀਪ ਸਿੰਘ ਦੀ ਹੋਣੀ ਨਾ ਕਿ ਉਹਨਾਂ ਨੂੰ ਪਰਨਾ ਪੀਵੇ ਵਾਲਾ ਇਹ ਇਹ ਚੀਜ਼ ਉਹ ਜਿਹੜਾ ਕਰਤਾਪ ਦੇ ਵਿੱਚ ਵੀ ਤੇ ਉਹ ਵੀ ਗੱਲ ਹੈਗੀ ਨਾ ਕਿ ਉਹਨਾਂ ਦਾ ਜਿਹੜੇ ਸੰਦੀਪ ਸਿੰਘ ਖੜੋਦੇ ਨੇ ਤੇ ਉਹਦਾ ਵੀ ਤਾਂ ਮੋਟਾ ਵੀ ਆਜ਼ਾਦ ਕਵਾਡ ਬਜ਼ਰੂ ਉਹਨੇ ਮਨਦੀਪ ਸਿੰਘ ਉਹਨਾਂ ਦੇ ਨਾਲ ਥੋੜਾ ਜਿਹਾ ਸੇਖ ਜੁੜੇ ਰਹੇ ਉਹ ਥੋੜੇ ਨਹੀਂ ਮੇਰਾ ਖਿਆਲ ਹੈ ਕਿ ਤੇ ਸੰਦੀਪ ਸਿੰਘ ਦੇ ਬ੍ਰਦਰ ਆ ਦਿਨ ਰਾਤ ਸੰਦੀਪ ਸਿੰਘ ਵਾਸਤੇ ਭੱਜ ਦੌੜ ਕਰ ਰਹੇ ਆ ਮੇਰੇ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇੱਚੀ ਸਮਝਣੀ ਚਾਹੀਦੀ ਆ ਕਿ ਸੰਦੀਪ ਸਿੰਘ ਇੱਕ ਅੰਦਰ ਆ ਜਿੱਦਾਂ ਅੱਗੇ ਮੇਰੇ ਖਿਆਲੇ ਇਹ ਵੀ ਚੀਜ਼ ਆ ਆ ਸਕਦੀ ਐ ਸੇ ਬਾਹਰ ਕਿ ਜੇ ਬਾਈਟਨਸ ਅਮਰਪਾਲ ਸਿੰਘ ਜਿੱਤਿਆ ਤੇ ਉੱਤੇ ਕੋਈ ਇਦਾਂ ਦੇ ਅਲੀਗੇਸ਼ਨ ਵੀ ਨਹੀਂ ਉਹਨੂੰ ਸਰਕਾਰ ਨਹੀਂ ਛੱਡ ਰਹੀ ਸੰਦੀਪ ਸਿੰਘ ਦਾ ਤੇ ਜਿਹੜਾ ਚਿਹਰਾ ਆਈ ਨਾ ਵੀ ਪਤਾ ਜਿਹੜਾ ਨਹੀਂ ਤੇ ਉਹਨਾਂ ਦਾ ਪਰਿਵਾਰ ਵੀ ਉਹਨਾਂ ਦਾ ਚਿਹਰਾ ਜੀ ਪਰਿਵਾਰ ਵੀ ਉਹ ਉਹ ਉਹਨਾਂ ਦੇ ਵਿੱਚੋਂ ਹੀ ਆ ਪਰਿਵਾਰ ਉਹਨਾਂ ਦੇ ਨਾਲ ਆ ਦਿਨ ਰਾਤ ਪਰਿਵਾਰ ਉਹਨਾਂ ਦੇ ਵਾਸਤੇ ਕੰਮ ਚੱਲ ਰਿਹਾ ਉਹਨਾਂ ਦੀ ਮਾਤਾ ਜਾਂ ਉਹਨਾਂ ਦੇ ਬੱਚੇ ਦੇਖੋ ਛੋਟੇ ਛੋਟੇ ਆ ਜਾਂ ਉਹਨਾਂ ਦੇ ਭਰਾ ਦਿਨ ਰਾਤ ਭੱਜ ਦੌੜ ਕਰ ਰਹੇ ਤੇ ਮੇਰੇ ਖਿਆਲ ਪਰਿਵਾਰ ਸੰਦੀਪ ਸਿੰਘ ਸਨੀ ਤੋਂ ਬਾਹਰ ਨਹੀਂਗਾ ਉਹ ਉਹਨਾਂ ਨੂੰ ਪ੍ਰੈਜੈਂਟ ਕਰਦਾ ਹੈ ਜੀ ਸੋ ਹੁਣ ਹੁਣ ਲੋਕੀ ਪਹਿਲੇ ਕਦੀ ਇਲੈਕਸ਼ਨ ਨਹੀਂ ਕਰਦੇ ਔਰ ਨੋਰਮਲ ਵਪਾਰਕ ਫੈਮਿਲੀ ਤੋਂ ਆਏ ਲੋਕ ਸਾਰੇ ਬੇਨਤੀ ਹੈ ਜੀ 1 ਮਿੰਟ ਹੁਣ ਆਪਾਂ ਭੈਣ ਗੁਰਪ੍ਰੀਤ ਵੱਲੋਂ ਉਹਨਾਂ ਨੇ ਵੀ ਦੋ ਸ਼ਬਦ ਕੋਈ ਕਹਿਣੇ ਨੇ ਆਪਾਂ ਉਹ ਵੀ ਲੈ ਲਈਏ ਪਹਿਲਾਂ ਦੇਖੋ ਕਾਫੀ ਸਮੇਂ ਤੋਂ ਸਿੱਖ ਸਿੱਖ ਸੰਗਤਾਂ ਸਿੱਖ ਜਥੇਬੰਦੀਆਂ ਕਾਫੀ ਦਿਨਾਂ ਤੋਂ ਸਾਨੂੰ ਸਨੇਹ ਵੀ ਆ ਰਹੇ ਸੀ ਫੋਨ ਵੀ ਕਰ ਰਹੇ ਸੀ ਕਿ ਤੁਸੀਂ ਜਿਮਣੀ ਚੌਂ ਤਰਨਤਾਂ ਦੀ ਲੜੋ ਐਸ ਵੀ ਸੀ ਉੱਤੇ ਸੰਦੀਪ ਸਿੰਘ ਨਾਲ ਸਾਡੀ ਕਾਫੀ ਲੰਮੇ ਸਮੇਂ ਤੇ ਗੱਲ ਹੋਈ ਹੈ ਤੇ ਸੰਦੀਪ ਸਿੰਘ ਦਾ ਇੱਕੋ ਹੀ ਸੁਨੇਹਾ ਸੀ ਕਿ ਮੈਂ ਤੇ ਅੰਦਰ ਐ ਤੇ ਅੰਦਰ ਰਹਿ ਕੇ ਦੇਖੋ ਸੰਗਤਾਂ ਦੀ ਸੇਵਾ ਹੋਣੀ ਪਾਣੀ ਤੇ ਇਹਨੇ ਸੰਦੀਪ ਸਿੰਘ ਨੇ ਫਿਰ ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਲਈ ਕਿ ਮਨਦੀਪ ਸਿੰਘ ਤੁਸੀਂ ਅੱਗੇ ਹੋ ਕੇ ਇਹ ਸਾਰੀ ਮਤਲ ਸੰਗਤਾਂ ਦੀ ਸੇਵਾ ਕਰੋ ਉਸ ਤੋਂ ਬਾਅਦ ਫਿਰ ਪਰਿਵਾਰਕ ਫੈਸਲਾ ਕੀਤਾ ਜੀ ਹਾਂ ਜੀ ਹਾਂ ਜੀ ਸਾਰੇ ਪਰਿਵਾਰ ਚ ਫੈਸਲਾ ਹੋ ਗਿਆ ਜੀ ਕਿਉਂਕਿ ਸਾਰੇ ਸਹਿਮਤ ਹੈ ਪਰਿਵਾਰ ਦੇ ਵਿੱਚ ਕੀ ਮੇਰਾ ਛੋਟਾ ਬ੍ਰਦਰ ਨਾਲ ਹੈ ਹਰਦੀਪ ਸਿੰਘ ਉਹਦੇ ਨਾਲ ਵੀ ਸਲਾਹ ਹੋਈ ਸੀ ਮਾਤਾ ਜੀ ਨਾਲ ਵੀ ਸਲਾਹ ਹੋਈ ਸੀ ਤੇ ਸੰਦੀਪ ਸਿੰਘ ਦੀ ਸਿੰਘਣੀ ਨਾਲ ਵੀ ਸਲਾਹ ਹੋਈ ਸੀ ਉਹਨਾਂ ਨੇ ਵੀ ਇਹੋ ਕਿਹਾ ਕਿ ਵੱਡੇ ਭਾਈ ਸਾਹਿਬ ਮਨਦੀਪ ਸਿੰਘ ਤੁਸੀਂ ਅੱਗੇ ਆ ਕੇ ਸੰਗਤਾਂ ਦੀ ਸੇਵਾ ਕਰੋ ਦੇਖੋ ਜੀ ਅਸੀਂ ਕਿਸੇ ਧਿਰ ਵੱਲੋਂ ਨਹੀਂ ਆ ਅਸੀਂ ਪੂਰੇ ਪੰਥ ਵੱਲੋਂ ਆ ਤੇ ਸਾਰੀਆਂ ਪੰਥ ਦੀਆਂ ਸ਼ਕਤੀਆਂ ਜਿਨ੍ਹਾਂ ਨੇ ਸਾਨੂੰ ਮਤਲਬ ਕਿ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ ਏ ਸਾਰੇ ਪੰਥ ਹੋਰ ਲੜਦੇ ਪਏ ਆ ਜੀ। ਭਾਈ ਸਾਹਿਬ ਤੁਸੀਂ ਇੱਕ ਵਪਾਰਕ ਪਰਵਾਰ ਤੋਂ ਹੋਣ ਤੋਂ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੋ। ਕਿੱਦਾਂ ਔਖਾ ਜੀ ਆ ਰਿਹਾ ਹੈ ਇਲੈਕਸ਼ਨ। ਇਹ ਤੇ ਦੇਖੋ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਜਿੰਨਾ ਸੰਗਤਾਂ ਨੇ ਸਾਨੂੰ ਸਨੇਹ ਲਾਇਆ ਸੀ ਕਿ ਤੁਸੀਂ ਇਲੈਕਸ਼ਨ ਲੜੋ ਤੇ ਸੰਗਤਾਂ ਨੂੰ ਵੀ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਉਹਨਾਂ ਵੱਧ ਚੜ ਕੇ ਸੰਦੀਪ ਸਿੰਘ ਦੇ ਪਰਿਵਾਰ ਦਾ ਸਾਥ ਦਿਓ ਜਦ ਤਨਾ ਕਿ ਅਸੀਂ ਸਫਲ ਹੋ ਜਾਈਏ ਜੀ। ਸਰ ਤੁਹਾਨੂੰ ਜਿਹੜੀ ਸਾਰੇ ਨਾ ਸਿਆਸੀ ਤੇ ਰਾਣੋਂ ਸਾਰਿਆਂ ਸਾਰੇ ਵਰਗਾਂ ਦੇ ਲੋਕਾਂ ਨੂੰ ਲੈ ਕੇ ਤੁਹਾਨੂੰ ਚੱਲਣਾ ਪੈਣਾ ਕਿਉਂਕਿ ਇੱਕ ਵਰਗ ਦੀ ਕੋਣ ਨਹੀਂ ਆ ਤਾਂ ਉਸ ਲਈ ਤੁਹਾਡੀ ਪਾਰਟੀ ਤੁਸੀਂ ਪ੍ਰੂਵ ਹੋ ਕਿ ਸਾਰੇ ਲੋਕਾਂ ਨੂੰ ਖਤੋਰੇ ਚ ਲੈਣਾ ਉਹ ਲੋਕਾਂ ਨੇ ਵਿਸ਼ਵਾਸਿਤ ਨਾ ਫਿਰ ਹੀ ਕੋਣ ਜਿੱਤ ਪਾਓਗੇ ਤਾਂ ਉਸ ਲਈ ਤਿਆਰ ਹੋ ਤੁਸੀਂ ਬਿਲਕੁਲ ਜੀ ਬਿਲਕੁਲ ਇੱਥੇ ਜਿੰਨੇ ਵੀ ਆਪਣੇ ਵੀਰ ਭਰਾ ਨੇ ਚਾਹੇ Hindu ਹੈ ਚਾਹੇ Musalman ਹੈ ਚਾਹੇ Sikh ਹੈ ਚਾਹੇ Isai ਹੈ ਸਾਰੇ ਦਾ ਆਪਾਂ ਸਤਿਕਾਰ ਕਰਦੇ ਆਂ ਜੀ ਸਾਰੇ ਸਾਡੇ ਨਾਲ ਸਹਿਮਤ ਹੈ ਤੇ ਅਸੀਂ ਤੇ ਆਪ ਕਹਿੰਦੇ ਜੀ ਅਸੀਂ ਵਾਅਦਾ ਛੱਡ ਕੇ ਸੰਗਤ ਦਾ ਸਹਿਯੋਗ ਕਰੀਏ ਤੇ ਜਿਹੜੇ ਸੈਪਟ ਕਰ ਲੈਣਗੇ ਮਤਲਬ ਤੁਸੀਂ ਤੁਹਾਡੇ ਨੂੰ ਵੀ ਲੱਗਦਾ ਤੁਹਾਡੀ ਜਿੱਦੇ ਬੰਦੇ ਲੋਕ ਸੈਪਟ ਕਰ ਲੈਣਗੇ ਤੁਹਾਨੂੰ ਕਿ ਜਾਂ ਬਹੁਤ ਆਉਂਗੇ ਸੈਪਟ ਕਰਨਗੇ ਕੀ ਸਮਝਦੇ ਹੋ ਤੁਸੀਂ ਦੇਖੋ ਤੁਸੀਂ ਆਪ ਦੇਖੋ ਕਿ ਆਪਣਾ ਪਿਛਲੇ ਦਿਨਾਂ ਵਿੱਚ ਸਭ ਤੋਂ ਪਹਿਲਾਂ ਜਿਹੜੀ ਸਰਕਾਰ ਆਈ ਸੀ ਆਪਣੀ ਬਾਦਲ ਸਰਕਾਰ ਉਹਨਾਂ ਨੇ ਵਾਅਦੇ ਕੀਤੇ ਸੀ ਪਰ ਉਹ ਵੀ ਵਾਅਦੇ ਤੋਂ ਪੂਰੇ ਨਹੀਂ ਉਤਰੇ ਫਿਰ ਉਸ ਤੋਂ ਬਾਅਦ ਆਪਣੇ ਕਾਂਗਰਸ ਸਰਕਾਰ ਆਈ ਸਰਕਾਰ ਉਹਨਾਂ ਨੇ ਹੱਥ ਵਿੱਚ ਗੁੜਕਾ ਸੈ ਫੜ ਕੇ ਕਿਹਾ ਸੀ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਦਾ ਮਤਲਬ ਕਿ ਕਾਨੂੰਨ ਬਣਾਵਾਂਗੇ ਉਹਨਾਂ ਨੇ ਵੀ ਕਾਨੂੰਨ ਨਹੀਂ ਬਣਾਇਆ ਫਿਰ ਉਸ ਤੋਂ ਬਾਅਦ ਆਮ ਪਾਰਟੀ ਅੱਗੇ ਆਈ ਹੈ ਉਹਨਾਂ ਨੇ ਵੀ ਇੱਕੋ ਕਿਹਾ ਸੀ ਕਿ ਆਪਾਂ ਬੇਦਵੀਆਂ ਦੇ ਮੁੱਦੇ ਉੱਤੇ ਮਤਲਬ ਕਾਨੂੰਨ ਬਣਾਵਾਂਗੇ ਕੁਝ ਵੀ ਨਹੀਂ ਹੋਇਆ ਬਿਲਕੁਲ ਜੀ ਬਿਲਕੁਲ ਉਹ ਵੀ ਸਾਰੇ ਸਹਿਮਤ ਹੈ ਜੀ ਸਾਰੇ ਸਾਰੇ ਧੜੇ ਸਾਡਾ ਸਹਿਮਤ ਹੈ ਚਾਹੇ ਕਾਲੀ ਦਲ ਹੈ ਚਾਹੇ ਆਪਣਾ ਵਾਰਿਸ ਪੰਜਾਬ ਵਾਲੇ ਨੇ ਚਾਹੇ ਸਿਮਰਜੀਤ ਸਿੰਘ ਮਾਨ ਨੇ ਸਾਰੇ ਧੜੇ ਸਾਡਾ ਸਹਿਮਤ ਹੈ ਜੀ ਅੱਛਾ ਇਹ ਦੱਸੋ ਕਿ 92 ਵਿਧਾਇਕ ਆਮ ਆਦਮੀ ਪਾਰਟੀ ਦੇ ਨੇ ਅਸੈਂਬਲੀ ਵਿੱਚ 1817 ਦੇ ਵਿੱਚ ਉਹ ਲੱਗਦਾ ਕਿ ਤੁਸੀਂ ਇਕੱਲੇ ਪੰਜਾਬ ਦੇ ਮੁੱਦਿਆਂ ਬਾਰੇ ਗੱਲ ਕਰ ਸਕੋ ਕਿ ਕਿਉਂਕਿ 92 ਤਾਂ ਬੋਲੇ ਸੀ ਦੇਖੋ ਇਹ ਤੇ ਕੋਸ਼ਿਸ਼ ਹੀ ਹੈ ਜੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਰੱਖਾਂਗੇ ਕੋਈ ਅਸੀਂ ਪਿੱਛੇ ਬੈਕਗ੍ਰਾਉਂਡ ਸਾਡਾ ਪੋਲੀਟੀਕਲ ਤੇ ਹੈ ਨਹੀਂ ਹੈ ਬਾਕੀ ਆਡੇ ਵੱਲੋਂ ਤਾਂ ਪੂਰੀ ਕੋਸ਼ਿਸ਼ ਰਹੇਗੀ ਕਿ ਆਪਾਂ ਸੰਗਤਾਂ ਦੇ ਵਿੱਚ ਵੱਧ ਤੋਂ ਵੱਧ ਵਿਚਰੀਏ ਜੇ ਨੇ ਸੰਗਤਾਂ ਦੇ ਕੋਈ ਵਿਚਾਰ ਨੇ ਜਾਂ ਕੋਈ ਨਾਲ ਮੁਸ਼ਕਲਾਂ ਨਹੀਂ ਅਸੀਂ ਉਹਨਾਂ ਦਾ ਹੱਲ ਕਰਾਂਗੇ ਜੀ ਅੱਜ ਭਾਈ ਸੰਦੀਪ ਸਿੰਘ ਰਾਣਾ ਕੀ ਗੱਲ ਹੋਈ ਸੀ ਜਦੋਂ ਇਲੈਕਸ਼ਨ ਦੀ ਗੱਲ ਕੀਤੀ ਉਹ ਜਿਹੜਾ ਕੁਝ ਦੇ ਤਰ੍ਹਾਂ ਤੇ ਕੀ ਭਰੀ ਵਿਚਾਰ ਚੱਲ ਚਾਹੂ ਇਸ ਵਾਰ ਦੇਖੋ ਸੰਦੀਪ ਸਿੰਘ ਨੇ ਇਹੋ ਹੀ ਵਿਚਾਰ ਹੋਏ ਸੀ ਕਿ ਮੈਂ ਕਿਹਾ ਸੀ ਕਿ ਮੈਂ ਸੰਦੀਪ ਸਿੰਘ ਜੀ ਤੁਹਾਨੂੰ ਨਾ ਇਲੈਕਸ਼ਨ ਲੜਾਣਾ ਚਾਹੁੰਦੇ ਵੇ ਜਿਮਣੀ ਚੋਨ ਬਾਰੇ ਤੇ ਸੰਦੀਪ ਸਿੰਘ ਨੇ ਇੱਕੋ ਗੱਲ ਕਹੀ ਕਿ ਮੈਂ ਤੇ ਦੇਖੋ ਅੰਦਰ ਆ ਮੈਂ ਸੰਤਾਂ ਦੀ ਕਿਸ ਤਰ੍ਹਾਂ ਸੇਵਾ ਕਰ ਪਾਵਾਂਗਾ ਤੇ ਇਸ ਨਾਲ ਇਸ ਕਰਕੇ ਕਿ ਮਨਦੀਪ ਸਿੰਘ ਤੁਸੀਂ ਆਪ ਹੀ ਅੱਗੇ ਲੱਗੋ ਤੇ ਸੰਤਾਂ ਦੀ ਸੇਵਾ ਕਰ ਪਾਓਗੇ ਤੁਸੀਂ ਅੱਛਾ ਤੁਹਾਨੂੰ ਰੋਕਿਆ ਵੀ ਗਿਆ ਪਰ ਸੋਕਾ ਤੁਸੀਂ ਚੋਣ ਲਾਗ ਲੋ ਪਰਿਵਾਰ ਨੇ ਰੋਕਣ ਦੀ ਵੀ ਗੱਲ ਆਈ ਸੀ ਸਾਡੇ ਨਾਲ ਨਹੀਂ ਇਸ ਤਰ੍ਹਾਂ ਦੀ ਅਜੇ ਤੱਕ ਕੋਈ ਗੱਲ ਨਹੀਂ ਆਈ ਜੀ ਸਰਦ ਦੇ ਅਮਰਪਾਲ ਦੇ ਹੋਣਾ ਵੀ ਜਦੋਂ ਚੋਣ ਲੜੀ ਸੀ ਤਾਂ અમાਦੇ ਪਰਿਵਾਰ ਨੇ ਬੜਾ ਖੁੱਲ ਕੇ ਕਿਹਾ ਸੀ ਕਿ ਅਮਰਪਾਲ ਸਾਰਿਆਂ ਦੇ ਕੈਂਡੀਡੇਟ ਨੇ ਸਾਰਿਆਂ ਦੇ ਸਾਂਝੇ ਕੈਂਡੀਡੇਟ ਨੇ ਇਹ ਕਿਸੇ ਨੂੰ ਕਹ ਬਰਾਉਂਦੀ ਚੋਣ ਨਹੀਂ ਕਿਉਂਕਿ ਉਹਦਾ ਸਾਡੇ ਕੋਲ ਮੌਲ ਵੀ ਸੀ ਕਿਉਂਕਿ ਸ਼ਾਇਦ ਕਿਸੇ ਨੂੰ ਇਹ ਮੈਸੇਜ ਪਹੁੰਚਾਉਣ ਦੀ ਲੋੜ ਹੋ ਤੁਹਾਨੂੰ ਵੀ ਤੁਸੀਂ ਲੋਕਾਂ ਨੂੰ ਮੈਸੇਜ ਦੇ ਪਾਉਗੇ ਪੈਸਾਰਿਆਂ ਦਾ ਸਾਂਝਾ ਕੈਂਡੀਟ ਹੈ ਕਿਉਂਕਿ ਉਹਨਾਂ ਨੇ ਬਾਦਲ ਸਾਹਿਬ ਨੇ ਮਦਰ ਸਾਹਿਬ ਨੇ ਸਪੱਸ਼ਟ ਕਿਹਾ ਸੀ ਕਿ ਅਸੀਂ ਸਾਡੇ ਕੋਲ ਕੋਈ ਵੀ ਮਦਦ ਨਹੀਂ ਆਵੇ ਕਿਸੇ ਤਰ੍ਹਾਂ ਦਾ ਕੋਈ ਵੀ ਹੋਵੇ ਕਿਸੇ ਵਰਗ ਦਾ ਸੀ ਉਹਨਾਂ ਦੇ ਨਾਲ ਖੜਾ ਰਹਾਂਗੇ ਬਿਲਕੁਲ ਜੀ ਬਿਲਕੁਲ ਮੈਂ ਉਹ ਕਲੀਨ ਕਰਨਾ ਚਾਹਨਾ ਜੀ ਇਹ ਸਾਰੇ ਸਮੁੱਚੇ ਸਿੱਖ ਪੰਥ ਵੱਲੋਂ ਜਾਂ ਮਤਲਬ ਕਹਿ ਲਓ ਕਿ ਕਿਸੇ ਇੱਕ ਧਿਰ ਵੱਲੋਂ ਨਹੀਂ ਆ ਸੀ ਤੇ ਇਹ ਸਾਰਾ ਮਤਲਬ ਕਿ ਜੋ ਵੀ ਕਾਰਜ ਹੋਏਗਾ ਮਤਲਬ ਅਸੀਂ ਇਕੱਲੇ ਕਿਸੇ ਇੱਕ ਧਿਰ ਦੇ ਨਹੀਂ ਹਾਂ ਸਾਰੇ ਪੰਥ ਦੇ ਹਾਂ ਜੀ ਅਸੀਂ ਸ੍ਰੀਮਨ ਸਿੰਘ ਜੀ ਜਦੋਂ ਲੋਕ ਸਭਾ ਚੋਂ ਹੋਈ ਸੀ ਪਾਈਆਂ ਉਸ ਪੰਥ ਸਿੰਘ ਦਾ ਰਿਕਾਰਡ ਵੋਟਾਂ ਦੇ ਲਾਗ ਨੂੰ ਲੈ ਕੇ ਜਿੱਤੇ ਸੀ ਕਿ ਇਸ ਵਾਰ ਵੀ ਲੱਗਦਾ ਵੀ ਉਹ ਰਿਕਾਰਡ ਕੈਮਰਾ ਹੈਗਾ ਜੇ ਜਿੰਨੀ ਚੋਣ ਜੀ ਜੂਰ ਰਹੂਗਾ ਜੀ ਖਾਲਸਾ ਪੰਥ ਬੜਾ ਮਹਾਨ ਆ ਉਹ ਜਦੋਂ ਇਹ ਵੀ ਜੋ ਸਰਦੀਪ ਸਿੰਘ ਸਿੱਲੀ ਨੇ ਪੰਜਾਬ ਦੀ ਜਾਂ ਸਿਕਰਾਂ ਦੀ ਅਣਖ ਖਾਤਰ ਜਾਂ ਜੋ ਵੀ ਇਹ ਦੋਸਤਾਂ ਨੂੰ ਜੋ ਉਹਦੇ ਨਾਲ ਉਹਨਾਂ ਨੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਸੋਧਣਾ ਮੇਰਾ ਖਿਆਲ ਕਿ ਪੰਜਾਬ ਦੇ ਜਿਹੜਾ ਖਾਸ ਕਰਕੇ ਤਰਨਤਾਰਨ ਦੇ ਵਿੱਚ ਉਹ ਦੁਸ਼ਤ ਦਾ ਬਹੁਤ ਵੱਡਾ ਜਿਹੜਾ ਤਸ਼ੱਦਦ ਸੀਗਾ ਬਹੁਤ ਲੋਕਾਂ ਨੂੰ ਉਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਸੀਗਾ ਇਸ ਕਰਕੇ ਮੇਰੇ ਖਿਆਲ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਲੋਕਾਂ ਦੀਆਂ رائے ਨਾਲ ਹੀ ਅਸੀਂ ਇਹ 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 ਚੀਜ਼ ਹੈ ਕਿ ਇਹਨਾਂ ਨੂੰ ਅੱਗੇ ਲਿਆਂਗਾ ਤੇ ਮੇਰੇ ਖਿਆਲ ਲੋਕ ਉਹ ਆਪਣੇ ਭਾਵਨਾਵਾਂ ਦੇ ਬੀਬੀ ਦੀ ਉਹ ਜਿਹੜੀ ਕੋਈ ਆ ਉਹਨਾਂ ਨਾਲ ਵਹਿਗ ਚਾਰ ਡਾਡਾ ਜੀ ਨੂੰ ਭਟਾਉਣ ਦੀ ਕੋਸ਼ਿਸ਼ ਕਰੋਗੇ ਕੋਈ ਨਹੀਂ ਮੇਰਾ ਖਿਆਲ ਹੈ ਕਿ ਬਾਦਲ ਦਲ ਨੂੰ ਪਹਿਲਾਂ ਵੀ ਲੋਕ انکار ਚੁੱਕੇ ਨੇ ਉਹਨੇ ਟਿਕਟ ਦਿੱਤੀ ਨਹੀਂ ਆ ਉਹ ਬੇਬੀ ਉਹ ਪੁੱਤਰ ਆਜ਼ਾਦ ਆ ਉਹਨੇ ਅਸੀਂ ਅੱਜ ਕੀਤੀ ਹੈ ਬਦਲਦਲੇ ਮਹਿਰ ਕੀਤੀ ਹੈ ਤੁਸੀਂ ਉਹਨਾਂ ਨੂੰ ਕੋਰ ਕਰੂ ਵੀ ਕੋਸ਼ਿਸ਼ ਕਰੋ ਨਹੀਂ ਮੈਂ ਅਸੀਂ ਤੇ ਕਹਿੰਦੇ ਕਿ ਸਿੱਕ ਬੰਦੀਆਂ ਭਾਅ ਦੇ ਅਨੁਸਾਰ ਜਿਹੜਾ ਵੀ ਬੰਦਾ ਸਮਝਦਾ ਕਿ ਸਾਡਾ ਇਹ ਫਰਜ਼ ਬਣਦਾ ਕੌਮੀ ਫਰਜ਼ ਬਣਦਾ ਇਹਨਾਂ ਦਾ ਸਾਹ ਦੇਣਾ ਉਹਨਾਂ ਨੂੰ ਆਉਣਾ ਚਾਹੀਦਾ ਆਉਣ ਨਾਲ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਇਹਦਾ ਕਿਸ ਨਾਲ ਮੰਨਦੇ ਜੀ ਸਰਕਾਰ ਨਾਲ ਆਮ ਆਦਮੀ ਪਾਰਟੀ ਨਾਲ ਸਰਕਾਰ ਨਾਲ ਜਾਂ ਅਕਾਲੀ ਦਲ ਨਾਲ ਜਾਂ ਕਾਂਗਰਸ ਨਾਲ ਕਿਸ ਨਾਲ ਮੁਕਾਬਲਾ ਕਰਦੇ ਜੀ ਇਹ ਮੁਕਾਬਲਾ ਤੇ ਸਾਡਾ ਆਮ ਆਦਮੀ ਪਾਰਟੀ ਨਾਲ ਹੀ ਹੋਊਗਾ ਜੀ ਹੋਰ ਤੇ ਮੇਰਾ ਖਿਆਲ ਮੁਕਾਬਲੇ ਚ ਕੋਈ ਨਹੀਂ ਹੈ ਮਦੀਨ ਦੀ ਮੁਕਾਬਲੇ ਵਾਲੀ ਸਿਚੁਏਸ਼ਨ ਹੀ ਨਹੀਂ ਹੈ ਜੀ ਅਸੀਂ 25000 ਲੀਡ ਦਾ ਜਿੱਤੇ ਪਹਿਲਾਂ ਕੋਈ ਨਹੀਂ ਆਪ ਕੋਈ ਨਹੀਂ ਆਪ ਕੋਈ ਲੱਗੇ ਅਲਸਾ ਮੈਂ ਅੱਜ ਜਥੇ ਸੰਦੀਪ ਸਿੰਘ ਦਾ ਸਨੇਹ ਲਾ ਨਹੀਂ ਆ ਸਾਰਿਆਂ ਨੂੰ ਸਿੱਖ ਕੌਮ ਨੂੰ ਸਿੱਖ ਸੰਗਤ ਨੂੰ ਕੁਝ ਸਮੇਂ ਪਹਿਲਾਂ ਸਿੱਖ ਜਥੇਬੰਦੀਆਂ ਨੇ ਸਾਨੂੰ ਸਨੇਹ ਲਾਣੀ ਸ਼ੁਰੂ ਕੀਤੀ ਸੀ ਕਿ ਵੀ ਤੁਸੀਂ ਸੰਦੀਪ ਸਿੰਘ ਨੂੰ ਮਤਲਬ ਤਰਨ ਤਰਨ ਚ ਵੀ ਜ਼ੋਰ ਇਲੈਕਸ਼ਨ ਵਿੱਚ ਖੜਾ ਕੀਤਾ ਜਾਵੇ ਇਸ ਵਿਸ਼ੇ ਤੇ ਕਾਫੀ ਸਮਾਂ ਸੰਦੀਪ ਸਿੰਘ ਨਾਲ ਗੱਲਬਾਤ ਕਰਨ ਤੋਂ ਬਾਅਦ ਸੰਦੀਪ ਸਿੰਘ ਨੇ ਸਿਕ ਸੰਗਤ ਦੀ ਜ਼ਿੰਮੇਵਾਰੀ ਆਪਣੇ ਵੱਡੇ ਭਰਾ ਮਨਦੀਪ ਸਿੰਘ ਨੂੰ ਲਈ ਹੈ ਤੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਹ ਜ਼ਿੰਮੇਵਾਰੀ ਮੈਂ ਆਪਣੇ ਵੱਡੇ ਭਰਾ ਮਨਦੀਪ ਸਿੰਘ ਨੂੰ ਸੌਂਪਦਾ ਆ ਕਿਉਂਕਿ ਉਹਨਾਂ ਦਾ ਸੋਚਣਾ ਹੈ ਕਿ ਉਹ ਨਹੀਂ ਚਾਹੁੰਦੇ ਕਿ ਮਤਲਬ ਮੈਂ ਇਹ ਜਿੰਮੇਤ ਮਤਲਬ ਉਹ ਨਹੀਂ ਚਾਹੁੰਦੇ ਕਿ ਅੱਦਾਂ ਕਰਕੇ ਮੈਂ ਜੀ ਹਾਂ ਮੈਂ ਇੰਟੈਂਡ ਕਰ ਬਿਲਕੁਲ ਬਿਲਕੁਲ ਹਾਂ ਮਤਲਬ ਜੀ ਮੈਂ ਚਲੋ ਜਿੰਨੀ ਜਾਨਾ ਵਾ ਤੇ ਉਹ ਨਹੀਂ ਚਾਹਦੇ ਕਿ ਮੈਂ ਸੇ ਸੰਗਤ ਦੀ ਸੇਵਾ ਨਾ ਕਰ ਪਾਵਾਂ ਇਸ ਲਈ ਉਹ ਜ਼ਿੰਮੇਵਾਰੀ ਆਪਣੇ ਭਰਾ ਨੂੰ ਦਿੰਦੇ ਨੇ ਵੀ ਪਹਿਲਾਂ ਅੰਮ੍ਰਿਤਪਾਲ ਭਾਈ ਜੀ ਤਕਰੀਬਨ 25000 ਦੀ ਲੀਡ ਨਾਲ ਜਿੱਤੇ ਆ 39000 ਸੀ ਤੇ ਉਸ ਤੋਂ ਪਿੱਛੇ ਵਾਲੇ ਨੂੰ 20000 ਸੀ 25000 ਦੀ ਲੀਡ ਨਾਲ ਜਿੱਤੇ ਆ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹ 45000 ਨਾਲੋਂ ਵੱਧ ਮਤਲਬ 25000 ਦੀ ਲੀਡ ਨਾਲੋਂ ਵੱਧ ਨਾਲ ਜਿੱਤਣਾ ਮੁਕਾਬਲੇ ਕੋਈ ਨਹੀਂ ਮੰਨਦੇ ਕੋਈ ਨਹੀਂ ਮੰਨਦਾ ਇਹ ਮੁਕਾਬਲਾ ਜੀ ਇਹ ਪੰਥਕ ਸੀਟ ਹੈ ਇਹ ਪੰਥਕ ਸੀਟ ਹੈ ਤੇ ਇਹ ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ ਹੈ ਜੀ ਜਿਨ੍ਹਾਂ ਨੇ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ ਉਹਨਾਂ ਨੂੰ ਹਮੇਸ਼ਾ ਹੀ ਇਹ ਹਲਕੇ ਦੇ ਲੋਕਾਂ ਨੇ ਹੱਥਾਂ ਤੇ ਚੱਕਿਆ ਹੈ ਤੇ ਜਿਹੜੀ ਸੰਦੀਪ ਸਿੰਘ ਦੀ ਕੁਰਬਾਨੀ ਹੈ ਇਹ ਜਿਹੜਾ ਸੁਭਾ ਸਰੰਦ ਨੂੰ ਨੇ ਸੋਦਾ ਲਾਇਆ ਹੈ ਇਹ ਸੁਭਾ ਸਰੰਦ ਪਹਿਲਾਂ ਵੀ ਇੱਕ ਵਾਰੀ ਜੇਲ੍ਹ ਦੇ ਵਿੱਚ ਇੱਕ ਮੁੰਡੇ ਨੂੰ ਕਹਿੰਦਾ ਉਹਦਾ ਮੁੰਡੇ ਨੇ ਕਿਹਾ ਵੀ ਤੂੰ ਮਰੇ ਤਾਏ ਨੂੰ ਮਾਰਿਆ ਉਹ ਕਹਿੰਦਾ ਕਾਕਾ ਤੂੰ ਉਹ ਤੋਂ ਛੋਟਾ ਸੀ ਜੇ ਵੱਡਾ ਹੁੰਦਾ ਤੈਨੂੰ ਵੀ ਮਾਰਦਾ ਮਤਲਬ ਇਹ ਉਹ ਬੁੱਚੜ ਪੁਲਿਸ ਅਫਸਰ ਸੀ ਤੇ ਇਹ ਬਹੁਤ ਵੱਡੀ ਕੁਰਬਾਨੀ ਹੈ ਸੰਦੀਪ ਸਿੰਘ ਸਣੀ ਦੀ ਕਿ ਉਹ ਜੇ ਨੂੰ ਜਦੋਂ ਕਿ ਉਹ ਤਾਂ ਬੈਠਾ ਸੀ ਹਮਲਾ ਉਹਨਾਂ ਤਿੰਨਾਂ ਨੇ ਕੀਤਾ ਤੇ ਬਹੁਤ ਮੈਂ ਇਹਨੂੰ ਉਹਦੀ ਕੁਰਬਾਨੀ ਮੰਨਦਾ ਸੰਦੀਪ ਸਿੰਘ ਦੀ ਵੀ ਉਹਨੇ ਜਿਹੜਾ ਇਹ ਜੇ ਦੁਸ਼ਟ ਨੂੰ ਸੋਧਾ ਲਾਇਆ। ਮੇਰਾ ਵਿਚਾਰ ਤੁਹਾਨੂੰ ਲੱਗਦਾ ਨਾ ਕਿ ਇਹੋ ਜਿਹੀ ਚੀਜ਼ ਨੂੰ ਵੱਲ ਪੇੜੀ ਚੈਦੀ ਹੈ ਜੇ ਕਿਸੇ ਨਾਲ ਵੀ ਤਕਾ ਨਹੀਂ ਹੋਣਾ ਚਾਹੀਦਾ ਜਦੋਂ ਤੁਸੀਂ ਪਾਵਰ ਦੇ ਵਿੱਚ ਹੋਏ ਜਦੋਂ ਲੱਗਦਾ ਤੁਸੀਂ ਇਹ ਬਾਤ ਚੁੱਕੋਗੇ ਕਿ ਜਿਹਾ ਕਿਸੇ ਮਜਲੂਮ ਦਾ ਤਕਾ ਨਾ ਹੋਵੇ। ਨਹੀਂ ਬਿਲਕੁਲ ਜੀ ਬਿਲਕੁਲ ਜੀ ਬਾਤ ਚੱਕਾਂਗੇ ਬਿਲਕੁਲ ਅਵਾਜ਼ ਕੀ ਚੱਕਾਂਗੇ ਅਸੀਂ ਸਾਰਾ ਇਹ ਕਰਕੇ ਦਿਖਾਵਾਂਗੇ ਤੁਹਾਨੂੰ। ਅੱਜ ਬਾਨੀਆਂ ਨੇ ਦਾਬ ਕੇ ਬਿਆਨ ਲਾਇਆ ਕਿ ਜੰਮ ਚਾਰ ਦੇ ਪੈਣਾ 19 ਬੋਟ ਬਾਕੀ ਸਾਰਿਆਂ ਨੂੰ ਪੈਣੀ ਹੈ ਮੈਂ ਕਿਹਾ ਜੀ ਤੁਸੀਂ ਇੱਕ ਗੱਲ ਦੱਸਾਂ ਮੈਂ ਤੁਹਾਨੂੰ ਪਾਜੀ ਤੁਸੀਂ ਨਾ ਨੋਟ ਕਰ ਲਿਓ ਗੱਲ ਦੇਖੋ ਜਿਹੜਾ ਝਾੜੂ ਦਾ ਆਉਣਾ ਸੀ ਨਾ ਝਾੜੂ ਦੀ ਕੋਈ ਅਪਲਬਦੀ ਨਹੀਂ ਸੀ ਝਾੜੂ ਦਾ ਕੋਈ ਕ੍ਰੈਡੀਬਿਲਟੀ ਨਹੀਂ ਸੀ ਉਹਨਾਂ ਨੇ ਕੁਝ ਕੀਤਾ ਨਹੀਂ ਸੀ ਇਹ ਤਾਂ ਇੱਕ ਬਾਦਲਰ ਕਾਂਗਰਸ ਦੇ ਵਿਰੋਧ ਦੇ ਵਿੱਚ ਹਵਾ ਚੱਲੀ ਸੀ ਇਸ ਤੋਂ ਵੱਧ ਤਾਂ ਕੁਝ ਨਹੀਂ ਨਾ ਸੀ ਸਿਰਫ ਲੋਕੀ ਕਹਿੰਦੇ ਕਿ ਬਾਦਲ ਨੂੰ ਵੋਟ ਨਹੀਂ ਪਾਉਣੀ ਕਾਂਗਰਸ ਨੂੰ ਨਹੀਂ ਪਾਉਣੀ ਝਾੜੂ ਨੂੰ ਪਾ ਦਾਂਗੇ ਲੋਕਾਂ ਨੇ ਆਸ ਬਹੁਤ ਕੀਤੀ ਸੀ ਕਹਿਣ ਵਾਲੇ ਇਹ ਸਮੇਂ ਦੀ ਗੱਲ ਹੈ ਜੀ ਜਦੋਂ ਵੋਟਾਂ ਤੋਂ ਪਹਿਲਾਂ ਬਾਈ ਤੋਂ ਪਹਿਲਾਂ ਜਦੋਂ ਭਗਵੰਤ ਜੀ ਨੂੰ ਪੁੰਜੇ ਬੈਠ ਕੇ ਰੋਟੀ ਖਾਂਦਾ ਸੀ ਨਾ ਲੋਕੀ ਕਹਿੰਦੇ ਸੀ ਦੇਖੋ ਕਿੰਨਾ ਡਾਊਨ ਟੂ ਅਰਥ ਹੈ ਧੀਸੀ ਬੰਦਾ ਹੈ ਸਧਾਰਨ ਬੰਦਾ ਹੈ ਹੁਣ ਉਹ ਥੱਲੇ ਬੈਠ ਕੇ ਰੋਟੀ ਖਾਂਦਾ ਹੈ ਤਾਂ ਲੋਕੀ ਕਹਿੰਦੇ ਆ ਡਰਾਮੇ ਕਰਦਾ ਹੈ ਭਾਰਤੀ ਜਨਤਾ ਪਾਰਟੀ ਇਹ ਸਿਰਫ ਹਵਾ ਦਾ ਰੁੱਖ ਹੁੰਦਾ ਲੋਕਾਂ ਦਾ ਨਜ਼ਰੀਆ ਆਉਂਦਾ ਉਦੋਂ ਲੋਕਾਂ ਨੇ ਬਹੁਤ ਮਾਨ ਇੱਜ਼ਤ ਦਿੱਤਾ ਪਰ ਲੋਕ ਪਰਖ ਗਏ ਆ ਵੀ ਇਹਨਾਂ ਨੇ ਕੁਝ ਨਹੀਂ ਕਰਨਾ ਪੰਜਾਬ ਵਾਸਤੇ ਜੋ ਕੀਤਾ ਸੀ ਐਂ ਤਾਂ ਤੁਸੀਂ ਗੱਲ ਕਰ ਰਹੇ ਕਿ ਇਹਨਾਂ ਪਾਰਟੀਆਂ ਨੂੰ ਤਾਂ ਹੁਣ ਭਾਰਤੀ ਜਨਤਾ ਪਾਰਟੀ ਇਹ ਕਹਿ ਰਹੀ ਹੈ ਹੁਣ ਸਾਨੂੰ ਕੋਈ ਲੋਕਾਂ ਨੂੰ ਆਪਾਂ ਦੇਣਾ ਚਾਹੀਦਾ ਮੈਂ ਕਹਿੰਦਾ ਜੀ ਜੋ ਤੁਸੀਂ ਮੈਂ ਤੁਹਾਨੂੰ ਅੱਜ ਪੱਥਰ ਤੇ ਲਕੀਰ ਕਰ ਦਿੰਦਾ ਹੈ ਕਹਿਣ ਵਾਲੀ ਗੱਲ ਹੈ ਜਿਹੜੀ ਬਈ ਪੰਜਾਬ ਦੇ ਵਿੱਚ ਆਪਣੇ ਸਿਰ ਤੇ ਕੱਲੀ ਆਪਣੇ ਬਿਹਾਰਫ ਤੇ ਬੀਜੇਪੀ ਕਦੀ ਸਰਕਾਰ ਬਣਾ ਹੀ ਨਹੀਂ ਸਕਦੀ ਆ ਸਾਡਾ ਕੋਈ ਸਮਝੌਤਾ ਨਹੀਂ ਨਹੀਂ ਜੀ ਨਹੀਂ ਗੱਲ ਹੀ ਨਹੀਂ ਜੀ ਸਮਝੌਤਾ ਆ ਕੋਈ ਗੰਜੈਸ਼ ਜੇ ਕੋਈ ਦਿਖਾਈ ਨਹੀਂ ਜੀ ਗੰਜੈਸ਼ ਮੇਰਾ ਸਵਾਲ ਹੈ ਜੇ ਸੀਟ ਤੇ ਜਿੱਤਨ ਦੇਓ ਹਾਂ ਜੀ ਭਾਰਤ ਜਨਤਾ ਪਾਰਟੀ ਨੂੰ ਸੁਣਿਆ ਕਰ ਦੇਗਾ ਕਿ ਦਮ ਹੈਗਾ ਦਮ ਤਾਂ ਹੈਗਾ ਹੀ ਆ ਜੀ ਦੋ ਇੰਡੀਪੈਂਡੈਂਟ ਜਿੱਤ ਕੇ ਨਬਲਪੀ ਵਿੱਚ ਹਾਲੇ ਹੋਰ ਦਮ ਕਿੰਨਾ ਚਾਹੀਦਾ ਹੈ ਨਹੀਂ ਤੇ ਜਿੱਜਤ ਫਿਰ ਸਮਝੋਤੇ ਦੀ ਰਾਹ ਫੁੱਲ ਨਹੀਂ ਜੀ ਨਹੀਂ ਨਹੀਂ ਦੇਖੋ ਅਸੀਂ ਬੀਜੇਪੀ ਨਾਲ ਪਹਿਲੀ ਗੱਲ ਤਾਂ ਅਟੈਕ ਕਰਾਉਣ ਵਾਲਿਆਂ ਨੂੰ ਖੱਲਾਸ਼ੀਰੀ ਦੇਣ ਵਾਲੀ ਬੀਜੇਪੀ ਦੂਜੀ ਗੱਲ ਇਹ ਵੀ ਜੋ ਉਹਨਾਂ ਨੇ ਸਾਡੇ ਕਿਸਾਨਾਂ ਨਾਲ ਕੀਤਾ ਹੈ ਅਸੀਂ ਉਹ ਸੋਚ ਵੀ ਨਹੀਂ ਸਕਦੇ ਉਹਨਾਂ ਨਾਲ ਸਮਝੋਤੇ ਕਿਸੇ ਨਾਲ ਨਹੀਂ ਸਮਝੌਤਾ ਕਿਸੇ ਨਾਲ ਨਹੀਂ ਸਮਝੌਤਾ ਜੀ ਕੱਲੇ ਹੀ ਲੜਾਂਗੇ 27 ਕੱਲੇ ਲੜਾਂਗੇ ਜੇ ਕੋਈ ਆਉਣਾ ਚਾਹੂਗਾ ਹਮ ਖਿਆਲੀ ਤਾਂ ਵੈਲਕਮ ਵੀ ਹੈ ਹਮ ਖਿਆਲੀ ਸਮਾ ਦੱਸੂਗਾ ਨੇ ਸਾਰਾ ਕੁਝ ਅੱਜੀ ਥੋੜੀ ਡਿਸਕਲੋਜ਼ ਕਰਦਾ ਕਿ 27 ਕਦੋਂ ਹੈ 1.5 ਸਾਲ ਪਹਿ ਹੈ ਸਰਕਾਰ ਜੋ ਸਾਰੇ ਪ੍ਰੈਸ ਤੋਂ ਆਏ ਹੋਏ ਸਾਰੇ ਵੀਰਾਂ ਨੂੰ ਤੇ ਸਾਡੇ ਨਾਲ ਆਈ ਹੋਈ ਸਾਰੀ ਸੰਗਤ ਨੂੰ ਮੈਂ ਫਤਿਹ ਬੁਲਾਉਂਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਇਹ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਆ ਕਿਉਂਕਿ ਤੁਸੀਂ ਸਾਰੇ بڑے ਦਿਨਾਂ ਤੋਂ ਇਸ ਗੱਲ ਦੀ ਇੰਤਜ਼ਾਰ ਕਰ ਰਹੇ ਸੀ ਕਿ ਤਰਨ ਤਰਨ ਦੀ ਜਿਹੜੀ ਜਿਮਨੀ ਚੋਣ ਆ ਰਹੀ ਆ ਉਹਦੇ ਲਈ ਉਮੀਦਵਾਰ ਪੰਥਕ ਧਿਰਾਂ ਵੱਲੋਂ ਕੌਣ ਹੋਊਗਾ ਸੋਦੇ ਲਈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਨਾ ਕਿ ਅੱਜ ਸਾਡੇ ਨਾਲ ਸਰਦਾਰ ਸੰਦੀਪ ਸਿੰਘ ਜੀ ਸਣੀ ਜਿਹੜੇ ਇਸ ਵੇਲੇ ਜੇਲ੍ਹ ਵਿੱਚ ਨੇ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਬੈਠੇ ਨੇ ਉਹਨਾਂ ਦੀ ਧਰਮ ਪਤਨੀ ਉਹ ਵੀ ਸਾਡੇ ਨਾਲ ਬੈਠੇ ਨੇ ਤੇ ਉਹਨਾਂ ਦੇ ਸਾਡੇ ਜਿਹੜੇ ਵੀਰ ਨੇ ਉਹ ਵੀ ਸਰਦੀਪ ਸਿੰਘ ਜੀ ਇੱਥੇ ਬੈਠੇ ਨੇ ਸੋ ਉਹਨਾਂ ਦੇ ਵੀਰ ਸਰਦਾਰ ਮਨਦੀਪ ਸਿੰਘ ਜੀ ਉਹ ਵੀ ਸਾਡੇ ਨਾਲ ਇੱਥੇ ਬੈਠੇ ਨੇ ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਇਹਦੇ ਵਿੱਚ ਅਸੀਂ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਆ ਉਹਦਾ ਕੈਂਡੀਡੇਟ ਸਮੁੱਚੀਆਂ ਪੰਥਕ ਧਿਰਾਂ ਵੱਲੋਂ ਤੇ ਖਾਲਸਾ ਪੰਥ ਵੱਲੋਂ ਅਨਾਉਂਸ ਕਰਨ ਜਾ ਰਹੇ ਹਾਂ ਉਦੇ ਲਈ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਅੰਦਰ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਲਈ ਤਰਨ ਤਰਨ ਦੀ ਇੱਕ ਜਿਮਨੀ ਚੋਣ ਬਹੁਤ ਮਹੱਤਤਾ ਰੱਖਦੀ ਹੈ ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਚੋਣ ਆ ਇਹ ਪੰਥ ਤੇ ਦਿੱਲੀ ਦਾ ਤਰਨ ਤਰਨ ਦੇ ਵਿੱਚ ਇੱਕ ਮੁੱਦਿਆਂ ਦੇ ਉੱਤੇ ਗਹਿ ਗੱਜ ਮੁਕਾਬਲਾ ਹੋਣ ਜਾ ਰਿਹਾ ਸੋ ਦੇ ਲਈ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੇ ਇੱਕ ਇਹ ਫੈਸਲਾ ਕੀਤਾ ਕਿ ਅਸੀਂ ਇਹ ਚੋਣ ਆਪਣੀ ਪਾਰਟੀ ਦੇ ਉਸ ਤੋਂ ਉੱਪਰ ਉੱਠ ਕੇ ਜਿਹੜੀਆਂ ਸਮੁੱਚੇ ਪੰਥ ਦੀਆਂ ਭਾਵਨਾਵਾਂ ਨੇ ਤਰਨ ਤਾਰਨ ਦੇ ਇਲਾਕੇ ਦੇ ਲੋਕਾਂ ਦੀਆਂ ਜੋ ਭਾਵਨਾਵਾਂ ਨੇ ਪੰਜਾਬ ਦੀਆਂ ਭਾਵਨਾਵਾਂ ਨੇ ਤੇ ਸਮੁੱਚੇ ਦੇਸ਼ ਵਿਦੇਸ਼ ਦੇ ਵਿੱਚੋਂ ਜੋ ਸੰਗਤ ਦੀਆਂ ਭਾਵਨਾਵਾਂ ਨੇ ਉਹਦੇ ਮੁਤਾਬਕ ਅੱਜ ਅਸੀਂ ਇਸ ਕੈਂਡੀਡੇਟ ਦੀ ਉਮੀਦਵਾਰ ਦੀ ਚੋਣ ਕੀਤੀ ਹੈ ਉਹ ਚੋਣ ਕਰਨ ਦੇ ਲਈ ਅਸੀਂ ਸਮਝਦੇ ਹਾਂ ਕਿ ਖਾਲਸਾ ਪੰਥ ਸਾਡੀਆਂ ਰਵੈਤਾਂ ਇਹ ਰਹੀਆਂ ਨੇ ਕਿ ਜਿਹੜੇ ਲੋਕਾਂ ਨੇ ਪੰਜਾਬ ਦੇ ਲਈ ਕੁਰਬਾਨੀਆਂ ਕੀਤੀਆਂ ਜਿਨ੍ਹਾਂ ਲੋਕਾਂ ਨੇ ਇਸ ਪੰਥ ਦੇ ਅੰਦਰ ਆਪਣੀਆਂ ਸ਼ਹਾਦਤਾਂ ਸੱਚ ਦੀ ਗੱਲ ਨੂੰ ਲੈ ਕੇ ਦਿੱਤੀਆਂ ਔਰ ਜਿਨ੍ਹਾਂ ਲੋਕਾਂ ਨੇ ਪੰਥ ਦੇ ਨਾਲ ਉਹ ਹਮੇਸ਼ਾ ਖੜੇ ਹੋਏ ਨੇ ਅੱਜ ਉਸ ਪਰਿਵਾਰ ਦੇ ਵਿੱਚੋਂ ਅਸੀਂ ਕੈਂਡੀਡੇਟ ਤੁਹਾਨੂੰ ਦੇਣ ਜਾ ਰਹੇ ਆ ਸੋ ਬੜੇ ਇਸ ਮਾਜੇ ਦੇ ਅੰਦਰ ਜਿਹੋ ਜਿਹੇ ਹਾਲਾਤ 1984 ਤੋਂ ਬਾਅਦ ਬਣੇ ਸਗੇ ਉਹਦੇ ਵਿੱਚ ਬੜੇ ਜ਼ਾਲਮ ਲੋਕਾਂ ਨੇ ਪੰਜਾਬ ਦੇ ਅੰਦਰ ਸਾਡੇ ਮਨੁੱਖੀ ਅਧਿਕਾਰਾਂ ਦੇ ਰਾਖੇ ਸਰਦਾਰ ਜਸਵੰਤ ਸਿੰਘ ਖਾਲੜਾ ਵਰਗੇ ਔਰ ਸਾਡੇ ਨੌਜਵਾਨਾਂ ਨੂੰ ਬੀਬੀਆਂ ਨੂੰ ਔਰ ਇਥੋਂ ਤੱਕ ਕਿ ਸੰਤ ਮਹਾਪੁਰਸ਼ਾਂ ਨੂੰ ਵੀ ਨਹੀਂ ਬਖਸ਼ਿਆ ਉਹਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਕੋਹ ਕੋਹ ਕੇ ਸੂਬਾ ਸਰਹੰਦ ਵਰਗੇ ਲੋਕਾਂ ਨੇ ਮਾਰਿਆ ਸੀ ਸੋ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਪੰਥ ਤੇ ਪੰਜਾਬੀਆਂ ਦੇ ਆਪ